ਸਾਰਿਆਂ ਨੇ ਸਾਨੂੰ ਪੂਰਨ ਤੌਰ ਤੇ ਕਿਸਾਨਾਂ ਨੇ ਮਜ਼ਦੂਰਾਂ ਨੇ ਪੂਰਨ ਸਹਿਯੋਗ ਦਿੱਤਾ ਪੂਰਨ ਤੌਰ ਤੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਸਾਰਾ ਭਾਰਤ ਜਿਹੜਾ ਬੰਦ ਕਰਾਂਗੇ ਅਸੀਂ ਇਹ ਜਿਹੜਾ 16 ਤਰੀਕ ਦਾ 16 ਫਰਵਰੀ ਦਾ ਪੂਰਨ ਤੌਰ ਤੇ ਜਿਹੜਾ ਭਾਰਤ ਬੰਦ ਚਲਣ ਜਾ ਰਹੇ ਆ ਕਿ ਜਿਹੜਾ ਵੀ ਕੰਮ ਦਾ ਮੈਨੂੰ ਜ਼ਰੂਰੀ ਕੰਮ ਆਦਾ ਉਹਨਾਂ ਨੂੰ ਜ਼ਰੂਰੀ ਨਿਗਾਇਆ ਜਾਉ ਜਿਹੜੀ ਮੇਨ ਟ੍ਰੈਫਿਕ ਆ ਉਹ ਅਸੀਂ 12 ਤੋਂ 4 ਵਜੇ ਤੱਕ ਬੰਦ ਕਰਾਂਗੇ ਇਹ ਬੜੀ ਮਾੜੀ ਗੱਲ ਹੈ ਪ੍ਰੋਟੈਸਟ ਕਰਨਾ ਹਰੇਕ ਦਾ ਜਮਹੂਰੀ ਜਿਹੜਾ ਹੱਕ ਆ ਸਾਡਾ ਹੱਕ ਆ ਪ੍ਰੋਟੈਸਟ ਕਰਨ ਦਾ ਮੰਗਣ ਦਾ ਲੁਧਿਆਣਾ ਚ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਦੇ ਵੱਲੋਂ ਹੰਗਾਮੀ ਬੈਠਕ ਕੀਤੀ ਗਈ ਜਿਸ ਵਿੱਚ 16 ਤਰੀਕ ਨੂੰ ਭਾਰਤ ਬੰਦ ਦੇ ਸੱਦੇ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ ਇਸ ਦੌਰਾਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿੱਥੇ ਐਲਾਨ ਕੀਤਾ ਗਿਆ ਕਿ 16 ਤਰੀਕ ਨੂੰ ਸੜਕੀ ਆਵਾਜਾਈ ਤੋਂ ਇਲਾਵਾ ਰੇਲਵੇ ਲਾਈਨਾਂ ਤੇ ਕਿਸਾਨ ਬੈਠ ਕੇ ਟ੍ਰੇਨਾਂ ਨੂੰ ਬੰਦ ਰੱਖਣਗੇ ਇਸ ਤੋਂ ਇਲਾਵਾ ਨਾ ਕਿ 4 ਘੰਟਿਆਂ ਦਾ ਇਹ ਪ੍ਰਦਰਸ਼ਨ ਰਹੇਗਾ ਜਿਸ ਦੇ ਚੱਲਦਿਆਂ 12 ਤੋਂ 4 ਵਜੇ ਤੱਕ ਸਾਰੀ ਆਵਾਜਾਈ ਤੋਂ ਇਲਾਵਾ ਬਾਜ਼ਾਰ ਬੰਦ ਰਹਿਣਗੇ ਇਸ ਦਾ ਜ਼ਿਕਰ ਪ੍ਰੈਸ ਕਾਨਫਰੰਸ ਦੌਰਾਨ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਦੇ ਪ੍ਰਧਾਨ ਹਰਿੰਦਰ ਲਖੋਵਾਲ ਨੇ ਕੀਤਾ ਜਿਹੜਾ ਸਾਡਾ ਐਸ ਕੇ ਐਮ ਵੱਲੋਂ ਫੈਸਲਾ ਆਇਆ ਵੀ 16 ਤਰੀਕ ਨੂੰ 16 ਫਰਵਰੀ ਨੂੰ ਪੂਰਨ ਤੌਰ ਤੇ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ ਸਰਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ ਸਾਡੀਆਂ ਮੀਟਿੰਗਾਂ ਜਿਹੜੀਆਂ ਆਰਟੀ ਅਸੋਸੀਏਸ਼ਨਾਂ ਨਾਲ ਹੋ ਗਈਆਂ ਟ੍ਰੇਡ ਯੂਨੀਅਨਾਂ ਨਾਲ ਹੋ ਗਈਆਂ ਜਿਹੜੀਆਂ ਪ੍ਰਾਈਵੇਟ ਬੱਸਾਂ ਵਾਲਿਆਂ ਨਾਲ ਪੈਪਸੂ ਰੋਡ ਟਰਾਂਸਪੋਰਟ ਨਾਲ ਹੋ ਗਈਆਂ ਨੇ ਇਸ ਤਰ੍ਹਾਂ ਪੈਟਰੋਲ ਪੰਪਾਂ ਵਾਲਿਆਂ ਨਾਲ ਹੋ ਗਈਆਂ ਸਾਰਿਆਂ ਨੇ ਸਾਨੂੰ ਪੂਰਨ ਤੌਰ ਤੇ ਕਿਸਾਨਾਂ ਨੇ ਮਜ਼ਦੂਰਾਂ ਨੇ ਪੂਰਨ ਸਹਿਯੋਗ ਦਿੱਤਾ ਪੂਰਨ ਤੌਰ ਤੇ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਸਾਰਾ ਭਾਰਤ ਜਿਹੜਾ ਬੰਦ ਕਰਾਂਗੇ ਕਿਉਂ ਬੰਦ ਕਰਾਂਗੇ ਕਿਉਂਕਿ ਕਾਰਪੋਰੇਟ ਘਰਾਣਿਆਂ ਨੇ ਜਿਹੜੀ ਸਰਕਾਰ ਆ ਉਹਦੇ ਹਵਾਲੇ ਸਾਨੂੰ ਕਰਨ ਜਾ ਰਹੀ ਆ ਹਰ ਚੀਜ਼ ਜਿਹੜੀ ਆ ਕਾਰਪੋਰੇਟ ਨੂੰ ਦੇਣ ਜਾ ਰਹੀ ਆ ਕਾਰਪੋਰੇਟਾਂ ਦਾ ਹੀ ਕਰਜ਼ਾ ਮਾਫ਼ ਕਰਨਾ ਜਾ ਰਹੀ ਆ ਕਿਸਾਨਾਂ ਦਾ ਕਰਜ਼ਾ ਵੀ ਮਾਫ਼ ਨਹੀਂ ਕਰ ਰਹੀ ਸਾਨੂੰ ਐਮਐਸਪੀ ਦਾ ਜਿਹੜਾ ਲਾਰਾ ਲਾਇਆ ਸੀ ਵੀ ਤੁਹਾਡੀ ਆਮਦਨ ਦੁੱਗਣੀ ਕਰਦਾਂਗੇ ਸਰਕਾਰ ਨੇ ਸਰਕਾਰ ਦਾ ਸਮਾਂ ਪੂਰਾ ਹੋ ਗਿਆ 2024 ਚ ਇਹਨਾਂ ਨੇ ਕਿਹਾ ਸੀ ਉਹ ਸਾਡੀ ਆਮਦਨ ਦੁੱਗਣੀ ਨਹੀਂ ਹੋਈ ਸਾਡੇ ਕਰਜ਼ੇ ਜਿਹੜੇ ਆ ਮਾਫ਼ ਨਹੀਂ ਹੋਏ ਸਾਡੀ ਫਸਲ ਬੀਮਾ ਯੋਜਨਾ ਜਿਹੜੀ ਉਹ ਨਹੀਂ ਪੂਰੀ ਹੋਈ ਸਾਨੂੰ ਬਟਾਪਾ ਪੈਨਸ਼ਨ ਨਹੀਂ ਮਿਲੀ ਇਸ ਲਈ ਸਰਕਾਰ ਨੂੰ ਜਗਾਉਣ ਲਈ ਅਸੀਂ ਇਹ ਜਿਹੜਾ 16 ਤਰੀਕ ਦਾ 16 ਫਰਵਰੀ ਦਾ ਪੂਰਨ ਤੌਰ ਤੇ ਜਿਹੜਾ ਭਾਰਤ ਬੰਦ ਕਰਨ ਜਾ ਰਹੇ ਹਾਂ ਉਹਦੇ ਚ ਅਸੀਂ ਕੋਈ ਜਿਹੜੀ ਹੈ ਗੱਡੀ ਉਹ ਚੱਲਣ ਨਹੀਂ ਦੇਵਾਂਗੇ ਪਰ ਜਿਹੜੀਆਂ ਵਿਸ਼ੇਸ਼ ਸ਼ੂਟ ਜਿਹੜੇ ਸਕੂਲਾਂ ਦੇ ਵਿਦਿਆਰਥੀ ਆ ਜਾਂ ਜਿਨਾਂ ਦੇ ਪੇਪਰ ਆ ਜਾਂ ਕੋਈ ਬਰਾਤਾਂ ਨੇ ਜਾਂ ਵਿਆਹ ਨੇ ਜਿਨ੍ਹਾਂ ਨੂੰ ਵੀ ਜ਼ਰੂਰੀ ਕੰਮ ਆ ਉਹਨਾਂ ਨੂੰ ਪੂਰਨ ਖੁੱਲ ਹੋਊਗੀ ਅਸੀਂ ਆਪਣੇ ਵਰਕਰਾਂ ਨੂੰ ਵੀ ਬੇਨਤੀ ਕਰਤੀ ਆ ਵੀ ਜਿਹੜਾ ਵੀ ਕਹਿੰਦਾ ਮੈਨੂੰ ਜ਼ਰੂਰੀ ਕੰਮ ਆ ਤਾਂ ਉਹਨਾਂ ਨੂੰ ਜ਼ਰੂਰੀ ਨੰਘਾਇਆ ਜਾਊ ਜਿਹੜੀ ਮੇਨ ਟ੍ਰੈਫਿਕ ਆ ਉਹ ਅਸੀਂ 12 ਤੋਂ 4 ਵਜੇ ਤੱਕ ਬੰਦ ਕਰਾਂਗੇ ਰੇਲ ਗੱਡੀਆਂ ਬੱਸਾਂ ਬੱਸਾਂ ਰੇਲ ਗੱਡੀਆਂ ਸਾਰਾ ਕੁਝ ਬੰਦ ਕਰਾਂਗੇ ਜਿਹੜੀ ਸੜਕ ਹੀ ਆਵਾਜਾਈ ਆ ਉਹ ਅਸੀਂ 12 ਤੋਂ 4 ਮੇਨ ਬੰਦ ਕਰਾਂਗੇ ਦੁਕਾਨਾਂ ਜਿਹੜੀਆਂ ਨੇ ਸਵੇਰ ਤੋਂ ਲੈ ਕੇ 4 ਵਜੇ ਤੱਕ ਬੰਦ ਕਰਾਂਗੇ ਟੋਲ ਪਲਾਜ਼ੇ ਸਾਰੇ ਫ੍ਰੀ ਕਰ ਉਹਦੇ ਤੇ ਜਿਹੜਾ 13 ਇਹਦਾ ਹੋ ਗਿਆ 16 ਦਾ 13 ਨੂੰ ਵੀ ਤੁਸੀਂ ਦਿੱਲੀ ਕੂਚ ਕਰ ਰਹੇ ਹੋ ਥੋੜੀ ਜੱਥੇਬੰਦੀ ਕਿ ਉਹ ਅਲੱਗ-ਅਲੱਗ ਉਹਨਾਂ ਦਾ ਲੱਗਦਾ ਤੁਹਾਨੂੰ ਨਹੀਂ ਜਿਹੜੀ ਸਾਡੀ ਐਸਕੇਐਮ ਦੀਆਂ ਜਿਨ੍ਹਾਂ ਨੇ ਅਸੀਂ ਲੜਾਈ ਲੜੀ ਆ ਪਿਛਲੇ ਦੇਸ਼ 'ਚ ਪੰਜਾਬ 'ਚੋਂ 32 ਜੱਥੇਬੰਦੀਆਂ ਸੀ ਉਹਦੇ 'ਚੋਂ 27 ਜੱਥੇਬੰਦੀਆਂ ਅਸੀਂ 16 ਤਰੀਕ ਨੂੰ ਜਿਹੜਾ ਦੇਸ਼ਬੰਦ ਕਰ ਰਹੀਆਂ ਉਹ ਪੰਜ ਜੱਥੇਬੰਦੀਆਂ ਜਿਹੜੇ ਡੱਲੇਵਾਲ ਸਾਹਿਬ ਨੇ ਉਹਨਾਂ ਨੇ 13 ਨੂੰ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਉਹਦੇ 'ਚ ਕੁਝ ਉਹਨਾਂ ਤੋਂ ਚੂਕ ਰਹਿ ਗਈ ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਇਹ ਸਾਂਝੇ ਤੌਰ ਤੇ ਜਿਹੜਾ ਦਿੱਲੀ ਨੂੰ ਕੂਚ ਦਾ ਪ੍ਰੋਗਰਾਮ ਬਣਾਇਆ ਜਾਵੇ ਪਰ ਉਹ ਸਾਡੇ ਚ ਆਪਸੀ ਤਾਲਮੇਲ ਦੀ ਕਮੀ ਰਹਿਣ ਕਰਕੇ ਉਹਨਾਂ ਨੇ ਕੱਲਿਆਂ ਨੇ ਕੂਚ ਕਰਨ ਦਾ ਪ੍ਰੋਗਰਾਮ ਬਣਾ ਲਿਆ ਸਰਕਾਰ ਨਾਲ ਚਲੋ ਉਹਨਾਂ ਦੀਆਂ ਗੱਲਾਂ ਚਲਦੀਆਂ ਨੇ ਸਾਡੀਆਂ ਮੰਗਾਂ ਇੱਕੋ ਹੀ ਨੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹੀ ਉਹਨਾਂ ਦੀਆਂ ਮੰਗਾਂ ਨੇ ਅਸੀਂ ਤਾਂ ਕਹਿੰਨੇ ਆ ਵੀ ਸਰਕਾਰ ਉਹਨਾਂ ਦੇ ਪ੍ਰੈਸ਼ਰ ਥੱਲੇ ਇਹ ਮੰਗਾਂ ਸਾਨੂੰ ਵੀ ਦੇ ਦੇਵੇ ਤੇ ਉਹਨਾਂ ਨਾਲ ਭਾਵੇਂ ਮੀਟਿੰਗ 12 ਤਰੀਕ ਦੀ ਵੀ ਕੁਝ ਤੈਅ ਹੋਈ ਆ ਉਹਨਾਂ ਨੂੰ ਮੀਟਿੰਗ 'ਚ ਮੰਗਾ ਦਵੇ ਤੇ ਜੋ ਸਾਨੂੰ ਪਤਾ ਲੱਗ ਰਿਹਾ ਵੀ ਵੱਡੇ ਵੱਡੇ ਨਾਕੇ ਲਾ ਰਹੇ ਆ ਸਰਕਾਰ ਇਹ ਬੜੀ ਮਾੜੀ ਗੱਲ ਆ ਪ੍ਰੋਟੈਸਟ ਕਰਨਾ ਹਰੇਕ ਦਾ ਜਮਹੂਰੀ ਜਿਹੜਾ ਹੱਕ ਆ ਸਾਡਾ ਹੱਕ ਆ ਪ੍ਰੋਟੈਸਟ ਕਰਨ ਦਾ ਮੰਗਣ ਦਾ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ ਅਸੀਂ ਪ੍ਰੋਟੈਸਟ ਕਰਨ ਦੀ ਲੋੜ ਨਹੀਂ ਜੇ ਸਰਕਾਰ ਨੇ ਕਿਤੇ ਗਲਤੀ ਕੀਤੀ ਕੋਈ ਸਾਡੇ ਦੇ ਧੱਕਾ ਕਰਨ ਦੀ ਭਾਵੇਂ 13 ਤਰੀਕ ਤੇ ਸਾਡੇ ਕਿਸਾਨਾਂ ਦੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਸਾਰਿਆਂ ਜੱਥੇ ਬੰਦੇ ਹੋਈ ਉਹਨਾਂ ਦੀ ਪਿੱਠ ਤੇ ਜਾ ਕੇ ਖੜ ਜਾਂਦੇ ਹਾਂ ਐਮਐਸਪੀ ਦੇ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ ਹੁਣ ਸੈਸ਼ਨ ਵੀ ਖਤਮ ਹੋ ਗਿਆ ਆਪਣਾ ਪਾਰਲੀਮੈਂਟ ਦਾ ਲਾਸਟ ਸੀਗਾ ਮੀਟਿੰਗ ਵੀ ਚੰਡੀਗੜ੍ਹ ਤੇ ਕੋਈ ਫੈਸਲਾ ਨਹੀਂ ਹੋ ਪਾਇਆ ਕੀ ਲੱਗਦਾ ਹੈ ਕਿ ਸਰਕਾਰ ਦਾ ਦਬਾਅ ਹੋ ਵੀ ਨਹੀਂ ਟਿਕਣਾ ਪਾਇਆ ਸਰਕਾਰ ਤੇ ਦਬਾਅ ਪਾਉਣ ਦੀ ਹੈਗੀ ਆ ਗੱਲ ਕਿਉਂਕਿ ਸਰਕਾਰ ਦਬਾਅ ਵੀ ਮੰਨ ਰਹੀ ਆ ਸਰਕਾਰ ਨੇ ਵੋਟਾਂ ਲੈਣੀਆਂ ਨੇ ਅਸੀਂ ਕਹਿੰਨੇ ਆ ਵੀ ਬੜੇ ਸਾਲ ਹੋ ਗਏ 10 ਸਾਲ ਹੋ ਗਏ ਸਾਨੂੰ ਲਾਰੇ ਲਾਉਂਦਿਆਂ ਨੂੰ ਤੁਹਾਨੂੰ ਕਮੇਟੀਆਂ ਬਣਾਉਂਦਿਆਂ ਨੂੰ ਦੋ ਤਿੰਨ ਸਾਲ ਤਾਂ ਐਮਐਸਪੀ ਦੀ ਕਮੇਟੀ ਬਣਾਈ ਨੂੰ ਹੋ ਗਈ ਉਹਦੇ ਤੇ ਕੋਈ ਮੀਟਿੰਗਾਂ ਨਹੀਂ ਕੀਤੀ ਹੁਣ ਤੁਸੀਂ ਜਿੰਦੇਵਾਰੀ ਫੈਸਲਾ ਲੈ ਲਓ ਤੇ ਸਾਨੂੰ ਇਹਦੇ ਐਮਐਸਪੀ ਦਾ ਕਾਨੂੰਨ ਲੇਕਿਨ ਸਵਾਮੀ ਅਰਤਨ ਸਾਹਿਬ ਨੂੰ ਇਹਨਾਂ ਨੇ ਭਾਰਤ ਦੇ ਦਿਨ ਦੀ ਗੱਲ ਕਹੀ ਲੇਕਿਨ ਉਹਨਾਂ ਦੀ ਰਿਪੋਰਟ ਹੈ ਜਿਹੜੀ ਤੁਸੀਂ ਉਹ ਰਿਪੋਰਟ ਲਾਗੂ ਕਰਨ ਦੀ ਮੰਗ ਕਰ ਰਹੇ ਹੋ ਉਹਦਾ ਦਿਨ ਵੀ ਮਨਾਇਆ ਇਹਨਾਂ ਨੇ ਉਹਨੂੰ ਮਸ਼ੀਦ ਵੀ ਕਿਹਾ ਇਹਨਾਂ ਨੇ ਉਹਨੂੰ ਭਾਰਤ ਰਤਨ ਦਾ ਅਵਾਰਡ ਵੀ ਦੇ ਰਹੇ ਆ ਪਰ ਜਿਹੜੀ ਉਹਦੇ ਸ਼ਿਫਾਰਸ਼ਾਂ ਨੇ ਉਹਨਾਂ ਨੂੰ ਇਹ ਲੱਗ ਹੀ ਨਹੀਂ ਕਰ ਰਹੇ ਕਿੱਡੀ ਦੁੱਖ ਦੀ ਗੱਲ ਹੈ ਤੇ ਹੁਣ ਤੁਹਾਡਾ ਕੀ ਅਗਲਾ ਰਹੇਗਾ ਜੇ ਤੇਰਾ ਦਿਨ ਤੇ ਕਹਿੰਦੇ ਵੀ ਮੰਨ ਲਾ ਤੁਹਾਨੂੰ ਦੇਖੀ ਹੁੰਦੀ ਕਿ ਕਿਸ ਤੇ ਕਾ ਤਿਆਰੀ ਕੀਤੀ ਹੈ ਤੇ ਤੁਸੀਂ ਮਤਲਬ ਸਾਰੇ ਜੱਥੇ ਬੰਦੇ ਫਿਰ ਤੁਸੀਂ ਉਸੇ ਜਰਾਤ ਤੁਰੋਗੇ ਨਹੀਂ ਅਜੇ ਸਾਡਾ ਕੋਈ ਪ੍ਰੋਗਰਾਮ ਨਹੀਂ ਤੇਰਾ ਨੂੰ ਤੁਰਨ ਦਾ ਅਸੀਂ ਤਾਂ ਕਹਿੰਨੇ ਆ ਵੀ ਸਰਕਾਰ ਮੰਗਾਈ ਮੰਨਵਾਉਣੀ ਆ ਸੀ ਸਰਕਾਰ ਉਹਨਾਂ ਨੇ ਗੱਲ ਕਰਕੇ ਸਾਡੀਆਂ ਜਿਹੜੀਆਂ ਸਾਂਝੀਆਂ ਮੰਗਾਂ ਨੇ ਸਰਕਾਰ ਫੋਰੀ ਤਰ੍ਹਾਂ ਤੇ ਐਲਾਨ ਕਰਦਾ ਸਰਪੰਚ ਜੇ ਮਰ 12 ਮੁੱਜਲੀ ਮੀਟਿੰਗ ਹੁੰਦੀ ਉਹ ਚ ਐਲਾਨ ਹੋ ਜਾਂਦਾ ਵੀ ਇਹ ਮੰਗਾਂ ਮੰਨੀਆਂ ਗਈਆਂ ਨੇ ਫਿਰ 16 ਨੂੰ ਥੋੜਾ ਜਿਹੜਾ ਬੰਦ ਦਾ ਸੱਦਾ ਇਹ ਰੱਦ ਕੀਤਾ ਜਾਊਗਾ ਉਹ ਅਸੀਂ ਫਿਰ ਮੀਟਿੰਗ ਕਰਾਂਗੇ ਜੇ ਸਾਡੀਆਂ ਸਾਰੀਆਂ ਮੰਗਾਂ ਤੇ ਸਹਿਮਤੀ ਹੋ ਜਾਂਦੀ ਆ ਤਾਂ ਫਿਰ ਅਸੀਂ ਮੀਟਿੰਗ ਕਰਕੇ ਉਹਨੂੰ ਦੋ ਦਿਨ ਪਹਿਲਾਂ ਇਹਨੂੰ ਅਸੀਂ ਰੱਦ ਕਰ ਦਵਾਂਗੇ ਅਸੀਂ ਤਾਂ ਮੰਗਾਂ ਹੀ ਲੈਣੀਆਂ ਅਸੀਂ ਬੰਦ ਕਰਵਾ ਕੇ ਲੋਕਾਂ ਨੂੰ ਤੰਗ ਕਰਕੇ ਕੀ ਲੈਣਾ ਠੀਕ ਤੇ ਦੂਸਰਾ ਪੰਜਾਬ ਸਰਕਾਰ ਨੂੰ ਵੀ ਉਹ ਵੀ ਗੱਲ ਕਰ ਲਈਏ ਥੋੜੀ ਜੀ ਸੈਂਟਰ ਨਾਲ ਹੋ ਗਈ ਆ ਤੇ ਇੱਕ ਤਾਂ ਸਾਡਾ ਜਿਹੜਾ ਆਰਡੀਐਫ ਬੰਦ ਪਿਆ ਕੇਂਦਰ ਸਰਕਾਰ ਤੋਂ ਅਸੀਂ ਉਹ ਵੀ ਮੰਗ ਕਰਦੇ ਆ ਵੀ ਪੰਜਾਬ ਦੀ ਡਿਵੈਲਪਮੈਂਟ ਰੁਕੀ ਪਈ ਆ ਆਰਡੀਐਫ ਰੂਰਲ ਡਿਵੈਲਪਮੈਂਟ ਫੰਡ ਹੁੰਦਾ ਸਾਡੀਆਂ ਮੰਡੀਆਂ ਨੂੰ ਸੜਕਾਂ ਮੰਨੀਆਂ ਹੁੰਦੀਆਂ ਸਾਡੀਆਂ ਮੰਡੀਆਂ ਮੰਨੀਆਂ ਹੁੰਦੀਆਂ ਉਹ 2 ਸਾਲਾਂ ਤੋਂ ਬੰਦ ਪਿਆ ਫੌਰੀ ਤੌਰ ਤੇ ਕੇਂਦਰ ਸਰਕਾਰ ਜਾਰੀ ਕਰੇ ਦੂਸਰਾ ਪੰਜਾਬ ਸਰਕਾਰ ਨਾਲ ਵੀ ਸਾਡੀ ਪਿੱਛੇ ਮੀਟਿੰਗ ਹੋਈ ਸੀ 19 ਤਰੀਕ ਨੂੰ ਜਿਹਨੂੰ ਵੀ ਅੱਜ 2 ਮਹੀਨੇ ਹੋ ਚੱਲੇ ਆ ਸਾਡੇ ਨਾਲ 12 ਮੰਗਾ ਤੇ ਸਹਿਮਤੀ ਬਣੀ ਸੀ ਸਾਡੇ ਜਿੰਨੇ ਕਿਸਾਨ ਸ਼ਹੀਦ ਹੋਏ ਸੀ ਸਾਡੇ 750 ਭਾਵੇਂ ਅੱਜ ਭਗਵੰਤ ਮਾਨ ਮੀਟਿੰਗਾਂ ਕਰਵਾਉਂਦਾ ਵੀ ਇਹਨਾਂ ਦੀ ਗੱਲ ਸੁਣੋ ਪਰ ਉਹ ਸਾਡੀ ਗੱਲ ਕਿਉਂ ਨਹੀਂ ਸੁਣਦਾ ਅੱਜ ਜਿਹੜਾ 750 ਕਿਸਾਨ ਸ਼ਹੀਦ ਹੋਏ ਸੀ 350 ਕਿਸਾਨ ਉਹਦੇ ਖੇਤੀਬਾੜੀ ਮੰਤਰੀ ਦੇ ਦਰਾਂ ਦੇ ਮੂਹਰੇ ਬੈਠੇ ਨੇ ਉਹ ਪਰਿਵਾਰ ਉਹਨਾਂ ਨੂੰ ਨੌਕਰੀਆਂ ਦੀ ਮੰਗ ਕਰ ਰਹੇ ਆ ਇਸ ਤਰ੍ਹਾਂ 10-12 ਮੰਗਾ ਤੇ ਸਾਡੀ ਸਹਿਮਤੀ ਹੋਈ ਸੀ ਵੀ ਬਿਜਲੀ ਦੇ ਜਿਹੜੇ ਬਿੱਲ ਮੁਆਫ ਦੀ ਸਹਿਮਤੀ ਹੋਈ ਸੀ ਜਿਹੜੀ ਸਾਡੀ ਅਜਾੜਾ ਹੋਇਆ ਉਹਦੇ ਗੜੇਮਾਰ ਹੋਇਆ ਉਹਦੇ ਤੇ ਸਹਿਮਤੀ ਹੋਈ ਸੀ ਪਰ ਉਹ ਭਗਵੰਤ ਮਾਨ ਨਹੀਂ ਦੇ ਰਿਹਾ ਤੇ ਉਹ ਕੇਂਦਰ ਨੂੰ ਕਹਿ ਰਿਹਾ ਆਪ ਵੀ ਉਹਨਾਂ ਨੂੰ ਕਹਿੰਦੇ ਵੀ ਫੌਰੀ ਤੌਰ ਤੇ ਉਹ ਮੰਗਾ ਸਾਡੀਆਂ ਭਗਵੰਤ ਮਾਨ ਵੀ ਮੰਨੇ